ਝਬਾਲ ਰੋਡ ਤੇ ਲੱਗੇ ਕੂੜੇ ਦੇ ਢੇਰਾਂ ਕਾਰਨ ਉਥੋਂ ਦੇ ਲੋਕ ਪਰੇਸ਼ਾਨ ਹੋ ਰਹੇ ਹਨ। ਝਬਾਲ ਰੋਡ ਨੇੜੇ ਰੇਲਵੇ ਫਾਟਕ ਕੂੜੇ ਦਾ ਡੰਪ ਹੈ, ਪਰ ਸ਼ਹਿਰ ਵਿੱਚੋਂ ਜੋ ਟਰਾਲੀਆਂ ਕੂੜਾ ਲੈ ਕੇ ਆਉਂਦੀਆਂ ਹਨ, ਉਹ ਇਸ ਡੰਪ ਤੇ ਕੂੜਾ ਸੁੱਟਦੀਆਂ ਹਨ। ਪਰ ਦੇਖਣ ਨੂੰ ਆ ਰਿਹਾ ਹੈ ਕਿ ਕੁਝ ਛੋਟੀਆਂ ਗੱਡੀਆਂ ਕੂੜਾ ਲੈ ਕੇ ਸ਼ਹਿਰ ਵਿੱਚੋਂ ਜਦੋਂ ਆਉਂਦੀਆਂ ਹਨ ਤਾਂ ਉਹ ਸੜਕ ਦੇ ਉੱਪਰ ਹੀ ਕੂੜਾ ਸੁੱਟ ਦਿੰਦੀਆਂ ਹਨ, ਜਿਸ ਨਾਲ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਲਾਕਾ ਨਿਵਾਸੀਆਂ ਨੇ ਮੰਗ ਕੀਤੀ ਕਿ ਇੱਥੇ ਬਦਬੂ ਭਰੇ ਮਾਹੌਲ ਤੋਂ ਉਹਨਾਂ ਨੂੰ ਨਿਜਾਤ ਦਿਵਾਈ ਜਾਵੇ। ਅੱਜ ਜਦੋਂ Fastway ਨਿਊਜ਼ ਟੀਮ ਉੱਥੇ ਪਹੁੰਚੀ ਤਾਂ ਉੱਥੇ ਕੂੜੇ ਦੇ ਡਿਚ ਮਸ਼ੀਨਾਂ ਰਾਹੀਂ ਚੁਕਵਾਇਆ ਜਾ ਰਿਹਾ ਸੀ, ਪਰ ਨਗਰ ਨਿਗਮ ਨੂੰ ਉਹਨਾਂ ਕਰਮਚਾਰੀਆਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਜੋ ਕੂੜਾ ਡੰਪ ਦੇ ਉੱਪਰ ਨਹੀਂ ਸੁੱਟ ਰਹੇ, ਸਗੋਂ ਸੜਕਾਂ ਦੇ ਉੱਪਰ ਹੀ ਕੂੜਾ ਸੁੱਟ ਕੇ ਉੱਥੋਂ ਵਾਪਸ ਚਲੇ ਜਾਂਦੇ ਹਨ। ਇਲਾਕਾ ਨਿਵਾਸੀਆਂ ਨੇ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਉਹਨਾਂ ਨੂੰ ਇੱਥੇ ਗੰਦਗੀ ਭਰੇ ਮਾਹੌਲ ਤੋਂ ਨਿਜਾਤ ਦਿਵਾਈ ਜਾਵੇ। ਦੂਜੇ ਪਾਸੇ ਜਦੋਂ ਰੇਲਵੇ ਫਾਟਕ ਬੰਦ ਹੋ ਜਾਂਦਾ ਹੈ ਤਾਂ ਉੱਥੇ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਹਨ ਅਤੇ ਜਿਹੜੇ ਲੋਕ ਲਾਈਨਾਂ ਵਿੱਚ ਖੜੇ ਹੁੰਦੇ ਹਨ, ਉਹਨਾਂ ਨੂੰ ਬਦਬੂ ਭਰੇ ਮਾਹੌਲ ਵਿੱਚ ਖੜਿਆ ਹੋਣਾ ਵੀ ਮੁਸ਼ਕਿਲ ਹੋ ਜਾਂਦਾ ਹੈ।
ਇਹ ਝਬਾਲ road, Indira colony, near railway ਫਾਟਕ ਆ ਜੀ। ਇਹ ਦੇਖੋ, ਤੁਹਾਡੇ ਸਾਹਮਣੇ ਆ ਕਿ ਕਿੱਦਾਂ ਕੂੜੇ ਦੇ ਢੇਰ ਲੱਗੇ ਹੋਏ ਆ ਔਰ ਨਾ ਹੀ ਇੱਥੇ ਕੋਈ ਸਫਾਈ ਦਾ ਕੋਈ ਖਾਸ ਪ੍ਰਬੰਧ ਹੈਗਾ ਆ। ਔਰ ਮੈਂ ਬੜੀ ਵਾਰੀ ਇਹਨਾਂ ਅਗਾੜੀ ਹੱਥ ਜੋੜ ਕੇ ਵੀ ਆਪਾਂ ਬੇਨਤੀ ਕਰਦੇ ਆ ਕਿ ਜੇ ਖੜਨਾ ਤੇ ਪਿੱਛੇ ਲੈ ਜਾਣ, ਪਿੱਛੇ ਲਈ ਜਾਣ, ਸੜਕ ਦੇ ਉੱਤੇ ਨਾ ਗੰਦ ਪਾਉਣ ਔਰ ਨਾ ਹੀ ਇੱਥੋਂ ਦੀ ਕੋਈ ਬੋ ਆਵੇ। ਲੇਕਿਨ ਕੋਈ ਵੇਖੋ, ਤੁਹਾਡੇ ਸਾਹਮਣੇ ਹੀ ਆ, ਨਾ ਤੇ ਇੱਥੇ ਕੋਈ ਸਫਾਈ ਦਾ ਪ੍ਰਬੰਧ ਹੈਗਾ ਆ ਤੇ ਨਾ ਹੀ ਕੁਛ ਆ। ਚਾਰ ਚੁਫੇਰੇ ਕੂੜਾ ਹੀ ਕੂੜਾ ਹੋਇਆ ਪਿਆ ਆ। ਆਹ ਦੇਖੋ, ਜਿੱਧਰ ਨੂੰ ਵੀ ਝਾਤੀ ਮਾਰ ਲਓ, ਕਿੱਦਾਂ ਘੱਟਾ ਆ, ਕੂੜਾ ਆ, ਬਹੁਤ ਹੀ ਬੁਰਾ ਹਾਲ ਹੋਇਆ ਪਿਆ ਆ। ਅਸੀਂ ਤੇ ਇਹਨਾਂ ਅਗਾੜੀ ਬੇਨਤੀ ਕਰਦੇ ਆ ਕਿ ਇੱਥੋਂ ਸੁੱਟਣਾ ਬੰਦ ਕੀਤਾ ਜਾਵੇ, ਜਿੱਥੇ ਪਹਿਲੋਂ ਸੁੱਟਦੇ ਸੀ ਉੱਥੇ ਹੀ ਸੁੱਟਿਆ ਜਾਵੇ। ਇਹ ਰਾਤ ਨੂੰ ਇਹਨਾਂ ਦੀਆਂ ਗੱਡੀਆਂ ਆਉਂਦੀਆਂ ਆ ਤੇ ਇੱਥੇ ਸੁੱਟ ਕੇ ਚਲੇ ਜਾਂਦੇ ਨੇ ਤੇ ਅਸੀਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਆ। ਕੰਪਲੇਂਟ ਅਸੀਂ ਇਹਨਾਂ ਦੇ ਸ਼ਮਸ਼ੇਰ ਸਿੰਘ ਹੈਗੇ ਇੰਚਾਰਜ, ਉਹਨਾਂ ਨੂੰ ਵੀ ਕੀਤੀ ਹੈ, ਇੱਕ ਸ਼ੇਰ ਸਿੰਘ ਜੀ ਹੈਗੇ, ਉਹਨਾਂ ਨੂੰ ਵੀ ਕਹਿ ਕੇ ਆਏ ਆ, ਦਫ਼ਤਰ ਦੇ ਵਿੱਚ ਵੀ ਕਹਿ ਕੇ ਆਏ ਆ। ਇੱਥੇ ਕਮਿਸ਼ਨਰ ਸਾਹਿਬ ਖੁਦ ਆਏ ਸੀ, ਇੱਕ ਤਿੰਨ ਚਾਰ ਦਿਨ ਹੋ ਗਏ, ਗੁਪਤਾ ਜੀ ਵੀ ਆਏ ਸੀ ਐਮ ਐਲ ਏ ਸਾਹਿਬ, ਲੇਕਿਨ ਉਹ ਵੀ ਵੇਖ ਵੂਖ ਕੇ ਚੁੱਪ ਕਰਕੇ ਚਲੇ ਗਏ ਆ।
ਇੱਥੇ ਤੇ ਕੋਈ ਕਿਰਾਏ ਤੇ ਵੀ ਆਉਣ ਨੂੰ ਵੀ ਤਿਆਰ ਨਹੀਂ ਹੈਗਾ, ਜੋ ਜਗ੍ਹਾ ਦਾ ਹਾਲ ਬਣ ਗਿਆ ਹੈ। ਤੇ ਮਤਲਬ ਕਹਿਣ ਦਾ ਕਿ ਇੰਨਾ ਕੁ ਮੁਸ਼ਕ ਆ ਕਿ ਬਿਮਾਰੀਆਂ ਲੱਗਣ ਦਾ ਬਹੁਤ ਜ਼ਿਆਦਾ ਖਤਰਾ ਹੈ। ਕਿੰਨੀ ਵਾਰੀ ਅਸੀਂ ਕਹਿ ਚੁੱਕੇ ਹਾਂ, ਪਰ ਕੋਈ ਵੀ ਸਾਡੀ ਗੱਲ ਨਹੀਂ ਸੁਣਦਾ। ਕੂੜਾ ਕਦੀ ਇੱਥੇ ਸੜਕਾਂ ਦੇ ਅੱਧ ਵਿੱਚ ਘਰ ਤੱਕ ਆਇਆ ਹੁੰਦਾ ਏ, ਲੰਘਣਾ ਮੁਹਾਲ ਹੋਇਆ, ਉੱਤੋਂ ਫਾਟਕ ਬੰਦ ਹੋ ਜਾਂਦਾ, ਬੰਦੇ ਨੂੰ ਇੱਥੇ ਅੱਧਾ ਅੱਧਾ ਘੰਟਾ ਖਲੋਣਾ ਪੈ ਜਾਂਦਾ ਬਾਊ ਜੀ। ਤੇ ਜਦੋਂ ਬਾਰਿਸ਼ ਹੋ ਜਾਂਦੀ ਤੇ ਉਹ ਉਸ ਤੋਂ ਪੁੱਛੋ ਹੀ ਕੁਛ ਨਾ, ਜਿਵੇਂ ਆਉਂ ਲੱਗਦਾ ਜਿਵੇਂ ਕੀ ਕੋਈ ਜਾਨਵਰ ਮਾਰ ਕੇ ਸੁੱਟਿਆ ਹੁੰਦਾ, ਇੰਨੀ ਸਮੈਲ ਹੁੰਦੀ ਹੈ। ਕੋਈ ਸਰਕਾਰ ਨਹੀਂ, ਕੋਈ ਕੁਛ ਨਹੀਂ ਸੁਣਦਾ ਸਾਡੀ।
ਕੂੜੇ ਦਾ ਬਹੁਤ ਮੁਸ਼ਕਿਲ ਹੈ, ਬਹੁਤ ਜ਼ਿਆਦਾ ਹੀ ਮੁਸ਼ਕਿਲ ਹੈ ਜੀ। ਕੂੜਾ ਸਾਰਾ ਬਾਹਰ ਸੁੱਟ ਦਿੰਦੇ ਰਾਤ ਨੂੰ, ਦਿਨੇ ਇੱਥੇ ਜਾਮ ਲੱਗਾ ਹੁੰਦਾ ਜੇ, ਉੱਧਰੋਂ ਫਾਟਕ ਬੰਦ ਹੋ ਜਾਂਦਾ, ਬਹੁਤ ਜ਼ਿਆਦਾ ਹੀ ਨੁਕਸ ਹੈਗਾ ਇਹ। ਇੱਧਰ ਅੰਦਰ ਵੜ ਕੇ ਕੋਈ ਖੁਸ਼ ਨਹੀਂ ਹੈਗਾ, ਸਾਡੀ ਕਲੋਨੀ 'ਚ ਆ ਕੇ ਕੋਈ ਖੁਸ਼ ਨਹੀਂ ਹੈਗਾ।
ਇਹ ਕਲੋਨੀ ਵਾਲੇ ਬਹੁਤ ਜ਼ਿਆਦਾ ਦੁਖੀ ਇਹਨਾਂ ਤੋਂ ਜੀ, ਕੂੜੇ ਤੋਂ ਬਹੁਤ ਜ਼ਿਆਦਾ ਦੁਖੀ।
ਅੰਮ੍ਰਿਤਸਰ ਝਬਾਲ ਰੋਡ ਦੇ ਉੱਪਰ ਖੜੇ ਆ, ਫਾਟਕ ਦੇ ਲਾਗੇ ਜਿਹੜੀ ਲਾਗੇ ਨ- ਕਲੋਨੀਆਂ ਹਨ, ਆਨੰਦ ਵਿਹਾਰ ਜਾਂ ਹੋਰ ਕਲੋਨੀਆਂ ਹਨ, ਉਹਨਾਂ ਦੇ ਸਾਹਮਣੇ ਇੱਕ ਕੂੜੇ ਦਾ ਡੰਪ ਹੈ। ਵੱਡੀ ਮੁਸ਼ਕਲਾਂ ਦਾ ਸਾਹਮਣਾ ਨਿਵਾਸੀਆਂ ਨੂੰ ਕਰਨਾ ਪੈ ਰਿਹਾ, ਜਿਹੜੇ ਇੱਥੇ ਲੋਕ ਰਹਿਣ ਵਾਲੇ। ਤਸਵੀਰਾਂ ਵੀ ਇੱਕ ਵਾਰ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਕੂੜੇ ਦਾ ਡੰਪ ਲੱਗਾ ਹੋਇਆ ਹੈ। ਕੂੜੇ ਦੇ ਡੰਪ ਦੇ ਕਾਰਨ ਜਿਹੜੀਆਂ ਸ਼ਹਿਰ ਵਿੱਚੋਂ ਜਿੰਨੀਆਂ ਵੀ ਟਰਾਲੀਆਂ ਹਨ, ਉਹ ਕੂੜਾ ਚੁੱਕ ਕੇ ਉੱਪਰ ਲੈ ਕੇ ਜਾਂਦੀਆਂ ਹਨ ਡੰਪ ਦੇ, ਪਰ ਜਿਹੜੀਆਂ ਛੋਟੀਆਂ ਗੱਡੀਆਂ ਹਨ, ਉਹ ਕੂੜਾ ਬਾਹਰ ਹੀ ਸੜਕ ਦੇ ਉੱਪਰ ਹੀ ਸੁੱਟ ਦਿੰਦੀਆਂ ਹਨ, ਜਿਸ ਕਾਰਨ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਚਾਹੇ ਅੱਜ ਨਗਰ ਨਿਗਮ ਵੱਲੋਂ ਇੱਥੇ ਕੂੜੇ ਦੀ ਲਿਫਟਿੰਗ ਕੀਤੀ ਜਾ ਰਹੀ ਹੈ। ਤੁਸੀਂ ਤ- ਤਸਵੀਰਾਂ ਵਿੱਚ ਇਲਾਕਾ ਨਿਵਾਸੀ ਵੀ ਦੇਖ ਸਕਦੇ ਹੋ, ਜਿਹੜੇ ਪਰੇਸ਼ਾਨ ਹਨ, ਉਹ ਸੜਕਾਂ ਦੇ ਉੱਪਰ ਆਏ ਹੋਏ ਹਨ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਇੱਕ ਵਾਰ ਫੇਰ ਮੈਂ ਸਾਂਝੀਆਂ ਕਰਾਂਗਾ, ਜਿੱਥੇ ਫ- ਰੇਲਵੇ ਫਾਟਕ ਹੈ। ਇੱਥੇ ਜਦੋਂ ਫਾਟਕ ਬੰਦ ਹੈ, ਉਦੋਂ ਵੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਦੂਜੇ ਪਾਸੇ ਅੱਜ ਨਗਰ ਨਿਗਮ ਵੱਲੋਂ ਜਿਹੜੀਆਂ ਛੋਟੀਆਂ ਗੱਡੀਆਂ ਕੂੜਾ ਸੁੱਟ ਦਿੰਦੀਆਂ ਹਨ ਸੜਕਾਂ ਉੱਪਰ, ਉਹਦੀ ਲਿਫਟਿੰਗ ਕਰ ਰਹੀ ਹੈ, ਪਰ ਜਿਹੜੀਆਂ ਛੋਟੀਆਂ ਗੱਡੀਆਂ ਅਗਰ ਉਹ ਡੰਪ ਦੇ ਉੱਪਰ ਨਹੀਂ ਜਾ ਸਕਦੀਆਂ ਤਾਂ ਉਹਨਾਂ ਨੂੰ ਇੱਥੋਂ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਸੜ ਜਿਹੜੀ ਛੋਟੀਆਂ ਗੱਡੀਆਂ ਉਹ ਕੂੜਾ ਆਪਣਾ ਸੜਕਾਂ ਦੇ ਉੱਪਰ ਖਿਲਾਰਦੀਆਂ ਨੇ, ਜਿਸ ਕਾਰਨ ਇੱਥੇ ਇਲਾਕਾ ਨਿਵਾਸੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।